ਸਵਾਗਤ ਕਰਦੇ ਹਾਂ ਆਪਾਂ ਤੁਹਾਡਾ ਆਪਣੇ ਇੱਕ ਹੋਰ ਨਵੇਂ ਬਲੌਗ ਵਿੱਚ। ਅੱਜ ਆਪਾਂ ਤੁਹਾਨੂੰ ਇਸ ਬਲੌਗ ਵਿੱਚ ਦਿਖਾਉਣ ਲੱਗੇ ਹਾਂ ਮਾਨਸਾ ਜ਼ਿਲ੍ਹੇ ਦਾ ਇੱਕ ਛੋਟਾ ਜਿਹਾ ਬਲਾਕ ਬਰੇਟਾ। ਬਰੇਟਾ ਸ਼ਹਿਰ ਦੀ ਗੱਲ ਕਰਾਂ ਤਾਂ ਇੱਕ ਬਹੁਤ ਅਮੀਰ ਸ਼ਹਿਰ ਸੀ ਪਹਿਲਾਂ। ਆਜ਼ਾਦੀ ਤੋਂ ਪਹਿਲਾਂ ਦੀ ਗੱਲ ਕਰਾਂ ਤਾਂ ਪ੍ਰਿੰਸਲੀ ਸਟੇਟ ਵਿੱਚ ਆਉਂਦਾ ਸੀ। ਬਰੇਟਾ ਸ਼ਹਿਰ ਪਟਿਆਲੇ ਵਿੱਚ ਆਉਂਦਾ ਸੀ। ਬਹੁਤ ਤਰੱਕੀ ਕੀਤੀ ਹੈ ਇਸ ਸ਼ਹਿਰ ਨੇ ਵੀ, ਕਿਉਂਕਿ ਉਸ ਟਾਈਮ ਪ੍ਰਿੰਸਲੀ ਸਟੇਟ ਹੁੰਦੇ ਸੀ ਲੋਕਲ ਰਾਜਿਆਂ ਦੇ, ਜਿਵੇਂ ਕਿ ਪਟਿਆਲਾ, ਮਲੇਰਕੋਟਲਾ, ਜੀਤ ਸੰਗਰੂਰ ਵਿੱਚ ਪੈਂਦਾ ਸੀ। ਇੱਥੇ ਤੁਹਾਨੂੰ ਲੋਕਲ ਚੀਜ਼ਾਂ ਜ਼ਿਆਦਾਤਰ ਦੇਖਣ ਨੂੰ ਮਿਲਣਗੀਆਂ, ਜਿਵੇਂ ਕਿ ਪੁਰਾਣਾ ਕਲਚਰ, ਟਰਡੀਸ਼ਨਲ ਆਰਕੀਟੈਕਚਰ ਬਹੁਤ ਸੋਹਣੇ ਸੋਹਣੇ, ਕਿਉਂਕਿ ਇੱਥੇ ਲੋਕਲ ਰਾਜਿਆਂ ਦੇ ਸ਼ਹਿਰ ਹੁੰਦੇ ਸੀ। ਇਹ ਬ੍ਰਿਟਿਸ਼ ਦੇ ਅੰਦਰ ਨਹੀਂ ਸੀ, ਇਹ ਬ੍ਰਿਟਿਸ਼ ਦੇ ਅੰਡਰ, ਜਿਹੜੇ ਬ੍ਰਿਟਿਸ਼ ਦੇ ਅੰਡਰ ਸੀ ਸ਼ਹਿਰ, ਜਿਵੇਂ ਕਿ ਫਿਰੋਜ਼ਪੁਰ, ਮੋਗਾ, ਲੁਧਿਆਣਾ, ਅੰਬਾਲਾ, ਇਹ ਬੈਲਟ ਸੀ ਜਿਹੜੀ ਸਾਰੀ ਅਮੀਰ, ਡਿਵੈਲਪਮੈਂਟ ਜ਼ਿਆਦਾ ਹੋਇਆ ਇੱਥੇ, ਐਜੂਕੇਸ਼ਨ, ਹੈਲਥ ਜਾਂ ਇਨਫਰਾਸਟਰਕਚਰ ਕਹਿਵਾਂ, ਰੋਡੋ ਰੂਡੋ ਸਾਰਾ ਸਾਫ ਸੁਥਰੇ ਨੇ ਜਲੰਧਰ ਤੇ ਅੰਮ੍ਰਿਤਸਰ ਸਾਈਡ। ਪਰ ਇਹ ਜਿਹੜੇ ਲੋਕਲ ਰਾਜਿਆਂ ਦੇ ਸ਼ਹਿਰ ਸੀ, ਜਿਵੇਂ ਕਿ ਪਟਿਆਲਾ, ਮਲੇਰਕੋਟਲਾ, ਜੀਂਦ, ਜੀਂਦ ਸੰਗਰੂਰ ਵਿੱਚ ਪੈਂਦਾ ਸੀ। ਸੰਗਰੂਰ ਵੀ ਇੱਕ ਲੋਕਲ ਰਾਜਿਆਂ ਦੇ ਸ਼ਹਿਰ ਸੀ। ਇਸ ਕਰਕੇ ਇੱਥੇ ਜ਼ਿਆਦਾ ਡਿਵੈਲਪਮੈਂਟ ਤਾਂ ਦੇਖਣ ਨੂੰ ਮਿਲਿਆ ਨਹੀਂ, ਪਰ ਇੱਥੇ ਲੋਕਲ ਚੀਜ਼ਾਂ ਜ਼ਿਆਦਾ ਮਿਲਦੀਆਂ, ਪੁਰਾਣਾ ਕਲਚਰ ਅਤੇ ਖੁਸ਼ੀ ਜ਼ਿਆਦਾ ਮਿਲੂਗੀ ਯਾਨੀ ਕਿ ਤੁਹਾਨੂੰ। ਪਟਿਆਲਾ ਪ੍ਰਿੰਸਲੀ ਸਟੇਟ ਦੇ ਵਿੱਚ ਆਉਂਦਾ ਸੀ ਬਰੇਟਾ ਸ਼ਹਿਰ। ਤੇ ਪਟਿਆਲਾ ਪ੍ਰਿੰਸਲੀ ਸਟੇਟ ਹੋਣ ਦੇ ਬਾਵਜੂਦ ਵੀ ਇਹ ਇੱਕ ਲੋਕਲ ਕਲਚਰ, ਟਰਡੀਸ਼ਨਲ ਆਰਕੀਟੈਕਚਰ ਦਾ ਇਹਨੂੰ ਦਰਜਾ ਦਿੱਤਾ ਹੋਇਆ, ਜਿਸ ਵਿੱਚ ਅੱਜ ਵੀ ਪੁਰਾਣੀਆਂ ਪੁਰਾਣੀਆਂ ਜਗ੍ਹਾ ਮੌਜੂਦ ਨੇ ਪਟਿਆਲਾ ਸਟੇਟ ਵਿੱਚ। ਮਹਾਰਾਜਾ ਆਫ ਪਟਿਆਲਾ ਤੁਸੀਂ ਜਾਣਦੇ ਹੋ ਕਿ ਕਿੰਨੀ ਕਹਾਵਤ ਪੁਰਾਣੀ ਆ, ਕਿੰਨੀ ਮਸ਼ਹੂਰ ਕਹਾਵਤ ਆ, ਕਿੰਨੀ ਕੁ ਬ੍ਰਾਂਡ ਕਹਾਵਤ ਆ। ਤੇ ਪਟਿਆਲਾ ਸ਼ਹਿਰ ਵਸਾਇਆ ਸੀ ਬਾਬਾ ਅਲਾ ਸਿੰਘ ਨੇ, ਤੇ ਅਲਾ ਸਿੰਘ ਤੋਂ ਬਣਿਆ ਸੀ ਪਟਿਆਲਾ। ਤੇ ਉਸ ਟਾਈਮ ਆਜ਼ਾਦੀ ਤੋਂ ਪਹਿਲਾਂ ਪ੍ਰਿੰਸਲੀ ਸਟੇਟ ਹੁੰਦੇ ਸੀ। ਕੁਝ ਤਾਂ ਬ੍ਰਿਟਿਸ਼ ਡਾਇਰੈਕਟ ਰੂਲ ਕਰਦੇ ਸੀ ਸ਼ਹਿਰਾਂ 'ਚ, ਜਿਵੇਂ ਕਿ ਫਿਰੋਜ਼ਪੁਰ, ਮੋਗਾ, ਲੁਧਿਆਣਾ ਤੇ ਅੰਬਾਲਾ। ਇਹ ਬੈਲਟ ਸੀ ਜਿਹੜੀ, ਇਹ ਬ੍ਰਿਟਿਸ਼ ਦੇ ਅੰਡਰ ਸੀ, ਬ੍ਰਿਟਿਸ਼ ਰੂਲ ਕਰਦੇ ਸੀ ਸਾਰਾ ਇਸ ਤੇ। ਇਸ ਕਰਕੇ ਇੱਥੇ ਜ਼ਿਆਦਾ ਇਨਫਰਾਸਟਰਕਚਰ ਦੇਖਣ ਨੂੰ ਮਿਲਦਾ, ਜ਼ਿਆਦਾ ਡਿਵੈਲਪਮੈਂਟ ਦੇਖਣ ਨੂੰ ਮਿਲਦਾ ਸ਼ਹਿਰਾਂ ਦਾ, ਤੇ ਜ਼ਿਆਦਾ ਤਰੱਕੀ ਆ ਉਸ ਸ਼ਹਿਰਾਂ ਦੀ। ਤੇ ਰੋਡੋ ਰੂਡੋ ਸਾਰਾ ਇਨਫਰਾਸਟਰਕਚਰ, ਹੈਲਥ ਕੇਅਰ, ਐਜੂਕੇਸ਼ਨ ਸਭ ਤੋਂ ਅੱਗੇ ਨੇ। ਪਰ ਜਿਹੜੇ ਇਹ ਸ਼ਹਿਰ ਸੀ ਪ੍ਰਿੰਸਲੀ ਸਟੇਟ, ਉਹ ਲੋਕਲ ਰਾਜੇ ਦੁਆਰਾ ਰੂਲ ਕਰਦੇ ਸੀ, ਬ੍ਰਿਟਿਸ਼ ਦੇ ਅੰਦਰ ਨਹੀਂ ਸੀ। ਜਿਵੇਂ ਕਿ ਹੋਇਆ ਮਲੇਰਕੋਟਲਾ ਤੇ ਪਟਿਆਲਾ, ਜੀਂਦ। ਜੀਂਦ ਸੰਗਰੂਰ ਚ ਪੈਂਦਾ ਸੀ ਉਸ ਟਾਈਮ ਪ੍ਰਿੰਸਲੀ ਸਟੇਟ।
ਬਸ ਥੋੜਾ ਜਿਹਾ ਰਹਿ ਗਿਆ ਨੱਥ।
ਇੱਥੋਂ ਦੇ ਲੋਕਲ ਰਾਜੇ ਰੂਲ ਕਰਦੇ ਸੀ ਇਸ ਸ਼ਹਿਰਾਂ 'ਚ। ਇਸ ਕਰਕੇ ਇੱਥੇ ਤੁਹਾਨੂੰ ਜ਼ਿਆਦਾਤਰ ਲੋਕਲ ਕਲਚਰ, ਤੇ ਟ੍ਰੈਡੀਸ਼ਨਲ ਕਸਟਮ ਆਰਕੀਟੈਕਚਰ ਦੇਖਣ ਨੂੰ ਮਿਲਦਾ ਪੁਰਾਣਾ ਪੁਰਾਣਾ, ਪੁਰਾਣੀਆਂ ਪੁਰਾਣੀਆਂ ਤੁਸੀਂ ਜਗ੍ਹਾ ਕਹਿ ਸਕਦੇ ਹੋ ਜੋ ਲੋਕਲ ਨੂੰ ਪ੍ਰੀਜ਼ਰਵ ਰੱਖਦੀਆਂ ਨੇ। ਅੱਜ ਵੀ ਇਸ ਜਗ੍ਹਾ 'ਤੇ ਪੁਰਾਣੀਆਂ ਪੁਰਾਣੀਆਂ ਜਗ੍ਹਾ ਮੌਜੂਦ ਨੇ। ਇੰਨਾ ਡਿਵੈਲਪਮੈਂਟ ਤਾਂ ਹੋਇਆ ਨਹੀਂ ਇਸ ਜਗ੍ਹਾ ਦਾ, ਅਤੇ ਹੁਣ ਤਾਂ ਵੈਸੇ ਬਹੁਤ ਫਰਕ ਪੈ ਗਿਆ। ਪਹਿਲੇ ਦੀ ਟਾਈਮ ਦੀ ਗੱਲ ਕਰਾਂ ਤਾਂ ਹੁਣ ਵੀ ਅੱਜ ਵੀ ਮੌਜੂਦ ਨੇ ਪੁਰਾਣੀਆਂ ਪੁਰਾਣੀਆਂ ਜਗ੍ਹਾ, ਅਤੇ ਇਸ ਕਰਕੇ ਇਹ ਥੋੜ੍ਹਾ ਜਿਹਾ ਪਿਛੜਾ ਰਹਿ ਗਿਆ।
ਫਾਈਨਲੀ ਮੈਂ ਹੋ ਗਈ ਰੈਡੀ, ਸਿਸਟਰ ਵੀ ਹੋ ਗਈ ਹੈ ਰੈਡੀ ਪਿੱਛੇ, ਤੇ ਇਧਰ ਜੋਤੀ ਵੀ ਹੋ ਰਹੀ ਹੈ ਰੈਡੀ, ਇਹ ਵੀ ਬਸ ਰੈਡੀ ਹੀ ਹੈ।
ਅਤੇ ਇਹ ਵੀ ਪਟਿਆਲਾ ਬਰੇਟਾ ਸ਼ਹਿਰ ਦੀ ਗੱਲ ਕਰਾਂ ਤਾਂ ਪਟਿਆਲਾ ਅੰਡਰ ਆਉਂਦਾ ਸੀ ਉਸ ਟਾਈਮ, ਅਤੇ ਬਠਿੰਡਾ ਦੇ ਸਾਈਡ ਨਹੀਂ ਸੀ ਇਹ, ਪਟਿਆਲਾ 'ਚ ਆਉਂਦਾ ਸੀ।
ਤੇ ਬਹੁਤ ਵਧੀਆ, ਬਹੁਤ ਹੀ ਵਧੀਆ ਇਹਨਾਂ ਦਾ ਸਟਾਫ ਆ, ਬਹੁਤ ਜ਼ਿਆਦਾ ਮੈਨੂੰ ਹਨਾ ਇੱਥੇ ਮਜ਼ਾ ਆਇਆ, ਟਾਈਮ ਬੀਤਦੇ ਪਤਾ ਹੀ ਨਹੀਂ ਚੱਲਿਆ ਸਾਨੂੰ।
ਇਸ ਕਰਕੇ ਇੱਥੇ ਥੋੜ੍ਹਾ ਜਿਹਾ ਮਾਡਰਨ ਟਾਈਪਸ ਆ ਅਤੇ ਸ਼ਹਿਰ ਮਾਡਰਨ ਫੈਸਿਲਿਟੀਜ਼, ਅਮੈਨਿਟੀਜ਼ ਫੈਸਿਲਿਟੀਜ਼ ਸਾਰੀਆਂ ਇਸ ਸ਼ਹਿਰ ਵਿੱਚ ਦੇਖਣ ਨੂੰ ਮਿਲਦੀਆਂ ਨੇ।
ਤੁਹਾਡਾ ਸਾਰਿਆਂ ਦਾ thank you, ਬਹੁਤ ਸੋਹਣਾ ਤੁਹਾਡਾ ਕੰਮ ਸੀ, ਤੁਹਾਡਾ ਵੀ ਬਹੁਤ ਬਹੁਤ thank you ਰਵੀ ਜੀ।
ਥੋੜ੍ਹਾ ਜਿਹਾ ਮਾਡਰਨ ਟਾਈਪਸ ਆ ਪਟਿਆਲਾ 'ਚ, ਪਰ ਅੱਗੇ ਵੀ ਆਪਾਂ ਜਾਂਦੇ ਹਾਂ ਬੁਢਲਾਡਾ ਸਾਈਡ, ਮਾਨਸਾ, ਅਤੇ ਉਹ ਬਠਿੰਡਾ ਸਾਈਡ ਆਉਂਦਾ।
ਤਿਆਰ ਲੜਕੇ ਵਾਲੇ ਆ ਗਏ, ਇਹਨੂੰ ਜ਼ਿਆਦਾ ਐਕਸਾਈਟਮੈਂਟ।